ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂਆਤ ਕਰਦੇ ਆਂ ਇਹਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਉਣ ਲੱਗੇ ਆ ਵਿਸ਼ਾਲ ਤੇ ਨਾਲੇ ਮੇਰੇ ਛੋਟੇ ਮਾਮੇ ਦਾ ਮੁੰਡਾ, ਕਿਉਂਕਿ ਬੜਾ ਟਾਈਮ ਹੋ ਗਿਆ ਉਹ ਆਇਆ ਹੀ ਨਹੀਂ ਕਦੀ। ਤੇ ਨਾਲੇ ਉਹਦਾ ਅੱਜ ਇੱਥੇ ਪੇਪਰ ਹੀ, ਕਿਉਂਕਿ ਉਹ ਤਬਲਾ ਸਿੱਖਦਾ ਨਾ, ਤੇ ਫਿਰ ਉਹਦਾ ਅੱਜ ਪੇਪਰ ਵੀ ਸੀ ਤੇ ਨਾਲੇ ਬਟਾਲੇ ਫਿਰ ਕਹਿੰਦਾ ਨਾਲੇ ਮੈਂ ਤੇਰੇ ਕੋਲ ਆਊਂਗਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਜੀਂ। ਤੇ ਅੱਜ ਉਹ ਆਊਗਾ, ਮੇਰੇ ਖਿਆਲ ਨਾਲ ਸ਼ਾਇਦ ਆ ਹੀ ਜਾਣ ਅੱਧੇ ਘੰਟੇ ਤੱਕ। ਤੇ ਪਿੰਡੋਂ ਤੁਰ ਪਏ ਵੈਸੇ ਬਟਾਲਿਓਂ, ਵਿਸ਼ਾਲ ਦੇ ਨਾਲ ਆਊਗਾ। ਤੇ ਉਹਦਾ ਪੇਪਰ ਇੱਥੇ ਤਬਲੇ ਦਾ, ਤਬਲਾ ਸਿੱਖਦਾ ਨਾ ਉਹ, ਕੀਰਤਨ ਕਰਨ ਜਾਂਦਾ ਵਾ। ਤੇ ਫਿਰ ਉਹ ਤਬਲਾ ਸਿੱਖਦਾ ਤੇ ਉਹਦਾ ਪੇਪਰ ਹੀ ਤਬਲੇ ਦਾ। ਤੇ ਫਿਰ ਆਪਣਾ ਉੱਥੇ ਹੁਣ ਆਊਗਾ ਅੱਧੇ ਘੰਟੇ ਦੇ ਵਿੱਚ ਵਿੱਚ। ਤੇ ਮੈਂ ਵੀ ਅੱਜ ਘਰੇ ਹੀ ਹਾਂ ਤੇ ਅੱਜ ਧੁੱਪ ਵੇਖੋ ਕਿੰਨੀ ਕੜਾਕੀ ਲੱਗੀ ਸੀ। ਧੁੱਪ ਐ ਪੂਰੀ ਕੜਾਕੀ ਲੱਗੀ ਆ। ਮੈਂ ਰਜਾਈਆਂ ਬਾਹਰ ਕੱਢਤੀਆਂ, ਮੈਂ ਕਿਹਾ ਧੁੱਪ ਧੁੱਪ ਲਵਾ ਦਈਏ ਮਗਰੋਂ। ਤੇ ਮੈਂ ਆਪ ਨਹਾ ਨੂਹ ਕੇ ਹੋਣ ਲੱਗਾ ਵਾਂ ਰੈਡੀ, ਤੇ ਓਨੇ ਚਿਰ ਨੂੰ ਉਹਨਾਂ ਨੇ ਵੀ ਆ ਜਾਣਾ। ਲੈ ਆ ਹੀ ਗਏ ਈ, ਲੱਲਾ ਆ ਗਿਆ ਈ। ਵੇਖਿਆ, ਉਹ ਵੇਖਿਆ, ਆ ਗਈ ਨਾ ਆਵਾਜ਼, ਆ ਗਈ। ਇਹ ਹਜੇ ਇਹਨਾਂ ਦਾ ਵਲੋਗ ਸਟਾਰਟ ਹੀ ਡਿਆ ਕਰਨ, ਮੈਂ ਕਿਹਾ ਚੱਲ ਆਉਂਦੇ ਆ ਤੇ ਵਲੋਗ ਬਣਾਉਣਾ, ਤੇ ਨਾਲ ਹੀ ਆ ਹੀ ਗਏ ਈ। ਤਾਲਾ ਖੋਲਾਂ ਮੈਂ। ਜਿੰਦਰਾ ਮਾਰ ਕੇ ਮੰਮੀ ਸਵੇਰ ਦੇ ਚਾਬੀ, ਇੱਕ ਦੋਵਾਂ ਨੇ ਚਾਬੀਆਂ ਘਰ ਦੀਆਂ। ਆ ਗਿਆ, ਆ ਗਿਆ, ਆ ਗਿਆ। ਓ ਲੈ ਵੀ, ਲੈ ਵੀ ਮਿੱਤਰਾ, ਕਿਆ ਹਾਲ ਹੈ? ਚਾੜ੍ਹ ਦੇ, ਚਾੜ੍ਹ ਦੇ ਮੋਟਰਸਾਈਕਲ ਤੇ। ਕਿਆ ਹਾਲ ਹੈ? ਠੀਕ ਆ?
ਵਧੀਆ, ਵਧੀਆ।
ਦੇ ਆਇਆ ਪੇਪਰ?
ਦੇ ਆਇਆ, ਦੇ ਆਇਆ।
ਚੱਲ ਵਧੀਆ ਕੀਤਾ, ਵਧੀਆ ਗਿਆ ਪੇਪਰ?
ਯਾਰ, ਆਹ ਕੀ ਹੋਇਆ, ਇਹਦਾ ਸਿਰ ਖਾਨਾ।
ਕਹਿੰਦਾ ਸਿਰ ਖਾਨਾ ਵਾ। ਮੈਂ ਕਿਹਾ ਚੁੱਪ ਹੋ ਜਾ, ਇਹਨੂੰ ਕਹਿ। ਹੋਰ ਸੁਣਾ ਵਿਸ਼ਾਲ, ਤੂੰ ਸੁਣਾ ਕਿੱਦਾਂ?
ਵਧੀਆ, ਠੀਕ ਠਾਕ।
ਕਾਇਮ ਆ?
ਵਧੀਆ, ਸਵੇਰ ਦਾ ਭੱਜੋ ਦੌੜੀ ਚ ਫਿਰਨ ਡਿਆ ਹੁਣ।
ਭੱਜੋ ਦੌੜੀ ਚ। ਪੇਪਰ ਕਿੱਦਾਂ, ਵਧੀਆ ਆਇਆ ਓਏ?
ਵਧੀਆ ਆ।
ਅੱਛਾ, ਕਾਹਦਾ ਦੇ ਕੇ ਆਇਆ ਪੇਪਰ?
ਤਬਲੇ ਦਾ।
ਤਬਲੇ ਦਾ? ਹਾਂ। ਤੇ ਵਜਾਉਣਾ ਆ ਗਿਆ ਵਾ? ਚੱਲ ਠੀਕ ਆ, ਹੋਰ ਸੁਣਾ ਕਿੱਦਾਂ, ਪਿੰਡ ਕਿੱਦਾਂ, ਸਾਰੇ ਠੀਕ, ਮਾਮੀ ਹੋਣੀ ਵੀ?
ਠੀਕ, ਠੀਕ, ਸਾਰੇ ਠੀਕ।
ਚੱਲ ਆ ਜਾਓ, ਬਹਿ ਜਾਓ, ਪਾਣੀ ਪਿਆਵਾਂ? ਪਿਆਓ, ਪਿਆਓ। ਆਣ ਕੇ ਮੈਂ ਤੇ ਚਾਹ ਧਰਤੀ ਆ। ਭੂਆ ਤੁਹਾਡੀ ਫਿਰ ਹਜੇ ਟਾਈਮ ਲੱਗਣਾ ਉਹਨੂੰ। ਤੂੰ ਕੀ ਪਾਇਆ ਮੂੰਹ 'ਚ? ਸੇਵੀਆਂ। ਬਣਾਉਣਾ ਚਾਹ ਫਿਰ। ਹੋਰ ਸੁਣਾਓ, ਪਿੰਡ ਕਿੱਦਾਂ, ਠੀਕ ਹੈ ਸਾਰੇ, ਮਾਮੀ ਹੋਣੀ?
ਵਧੀਆ, ਵਧੀਆ, ਸਾਰੇ ਠੀਕ।
ਤੇ ਤਬਲਾ ਆਇਆ ਕੀ ਜਾਣਾ ਕੀਰਤਨ ਕਰਨ ਹੁਣ?
ਨਹੀਂ, ਅਜੇ ਨਹੀਂ ਜਾਣਾ।
ਹਜੇ ਨਹੀਂ ਜਾਣਾ? ਅੱਛਾ, ਅੱਜ ਮੁੰਡਾ ਵੀਰ ਪੇਪਰ ਦੇ ਗਿਆ, ਬਾਕੀ ਚਲੋ ਰੱਬ ਤਰੱਕੀਆਂ ਬਖਸ਼ੇ ਨਾ ਵੇ। ਐਵੇਂ ਹੀ ਚੱਲ ਜਾਣਾ ਵਾ। ਵੀਰ, ਇਹਨਾਂ ਨੂੰ ਅੱਜ ਰੱਖਣਾ ਵਾ, ਅੱਜ ਗੋਰਾ ਆ, ਗੋਰੇ ਨੂੰ ਰੱਖਣਾ ਅੱਜ ਵੀਰ।
ਮਾਮੇ ਤੇਰੇ ਦਾ ਤੈਨੂੰ ਪਤਾ ਹੀ ਆ ਫਿਰ।
ਕੋਈ ਨਹੀਂ, ਮਾਮੇ ਨਾਲ ਕਰ ਲਾਂਗੇ ਗੱਲ। ਵੀਰ, ਅੱਜ ਨਹੀਂ, ਅੱਜ ਥੋੜ੍ਹੀ ਜਾਣ ਦੇਣਾ ਵੀਰ ਅਸੀਂ। ਕਿਉਂ ਗੋਰੇ?
ਉਹਨੇ ਕਹਿਣਾ, ਡੈਡੀ ਨੇ ਕਹਿਣਾ ਜਦੋਂ ਉਦੋਂ ਚੱਲ ਜਾਣਾ ਵਾ।
ਅੱਜ ਰਹਿਣਾ, ਰਹਿਣਾ। ਤੇ ਕੋਈ ਨਹੀਂ, ਤੇ ਕੋਈ ਗੱਲ ਨਹੀਂ, ਫਿਰ ਕੀ ਆ, ਗੋਰੇ ਨੇ ਤੇ ਰਹਿਣਾ ਰਹਿਣਾ ਨਾ, ਤੇ ਵਿਸ਼ਾਲ ਨੇ ਵੀ ਰਹਿਣਾ ਅੱਜ। ਅੱਜ ਨਹੀਂ ਇਹਨਾਂ ਨੂੰ ਮੈਂ ਜਾਣ ਦੇਣਾ। ਇੱਧਰ ਮੈਂ ਲੱਗਾ ਵੀਰ ਚਾਹ ਬਣਾਉਣ ਡਿਆ ਇੱਧਰ ਮੈਂ। ਕੋਈ ਗੱਲ ਨਹੀਂ, ਮਾਮੇ ਨਾਲ ਮੈਂ ਕਰ ਲੈਣੀ ਗੱਲ। ਵੇਖ ਸਹੀ, ਸੇਵੀਂ ਖਾਈ ਜਾਂਦਾ ਤੂੰ ਤੂੰ। ਚਾਹ ਬਣਾ ਲੈਂਦੇ। ਰੋਟੀ ਖਾਧੀ ਕਿ ਨਹੀਂ?
ਰੋਟੀ ਨਹੀਂ ਖਾਧੀ।
ਰੋਟੀ ਚੱਲ ਮੈਂ ਬਣਾਉਣਾ ਰੋਟੀ, ਰੋਟੀ ਚੱਲ ਬਣੀ ਪਈ ਆ ਤੇ ਚਾਹ ਬਣਾਈਏ ਤੇ ਪੀਏ ਆਪਾਂ। ਗੋਰੇ ਨੂੰ ਕੁੱਤਾ ਇੰਨਾ ਸਤਾਉਣ ਡਿਆ, ਤੇ ਮੰਜੇ ਲੱਤਾਂ ਕਰਕੇ ਬੈਠਾ ਈ। ਉਹ ਨਹੀਂ ਭਰਾਵਾ, ਕਹਿੰਦਾ ਕੁਛ।
ਚੱਕ, ਚੱਲ ਉੱਥੇ ਚੱਲ ਓਏ।
ਚੰਗਾ ਸਤਾਉਣ ਡਿਆ ਇਹਨੂੰ।
ਹੁਣ ਉੱਧਰ ਚੱਲ। ਫੇਰ ਇੱਧਰ ਆ ਗਿਆ। ਚੱਲ ਉੱਧਰ ਚੱਲ। ਹੈਂ? ਬਹਿੰਦਾ ਨਹੀਂ ਆਰਾਮ ਨਾਲ।
ਉਹ ਕਹਿਣ ਡਿਆ ਕੋ ਤੈਨੂੰ।
ਬਹਿੰਦਾ ਨਹੀਂ ਆਰਾਮ ਨਾਲ।
ਦੇਖੋ ਆਹ ਪੰਛੀ ਕਿਹੜਾ ਭਲਾ।
ਦੱਸੋ ਇਹਨਾਂ ਨੂੰ।
ਆਵਾਜ਼ ਬੜੀ ਘੈਂਟ ਕੱਢੀ ਇਹਨੇ। ਆਵਾਜ਼ ਬੜੀ ਸੋਹਣੀ ਕੱਢੀ ਇਹਨੇ। ਮੈਂ ਤੇ ਸ਼ਾਹ ਲੱਗੇ ਸਬਜ਼ੀ ਗਰਮ ਕਰਨ ਤੇ ਬਾਹਰ ਗੇਮਾਂ ਤੇ ਲੱਗਾ ਸੀ। ਮੰਮੀ ਨੇ ਸਬਜ਼ੀ ਰੱਖੀ, ਮੰਮੀ ਕਹਿੰਦੀ ਖਾ ਲਿਓ ਹੁੰਦੇ ਰੋਟੀ, ਆਲੂ ਮਟਰ ਪਏ ਸੀ। ਕਰੀਏ ਗਰਮ ਤੇ ਖਾਈਏ। ਭੁੱਖ ਬਹੁਤ ਲੱਗੀ, ਮਜ਼ਾਕ ਵਾਲੀ ਗੱਲ ਨਹੀਂ, ਭੁੱਖ ਬੜੀ ਲੱਗੀ ਮੈਨੂੰ। ਮੈਂ ਕਿਹਾ ਖਾਈਏ ਯਾਰ ਰੋਟੀ। ਚਾਚੇ ਦੀ ਕੱਲ੍ਹ ਜੈਕਟ ਮੇਰੇ ਕੋਲ ਰਹਿ ਗਈ ਸੀ, ਵੈਸੇ ਸੋਹਣੀ ਲੱਗਣ ਡਈ ਪਾਈ। ਘਰਦਿਆਂ ਨੂੰ ਉਡੀਕਦੇ ਆ, ਕਿੰਨੇ ਕੁ ਵਜੇ ਤੱਕ ਆਉਂਦੇ ਆ। ਲੈ ਮੈਂ ਤੇ ਚੱਲ ਗਿਆ 2 ਕੁ ਮਿੰਟ ਧਾਰੀਵਾਲ ਤੇ ਆ ਉਹ ਆਇਆ ਭਰਾਵਾ, ਖੋਲ ਲਾ ਬੂਹਾ। ਹੁਣ ਮੈਂ ਹੀ ਆ ਕੇ। ਹਾਏ, ਕਿੱਦਾਂ ਯਾਰ?
ਭੂਆ ਨਹੀਂ ਆਈ।
ਕੀ ਹਾਲ ਹੈ? ਬਰਗਰ ਲੈਣ ਆਏ ਆ। ਮੈਂ ਲੈ ਜਾਈਏ ਘਰੇ। ਮੈਂ ਮੰਮੀ ਕਹਿੰਦੀ ਘਰੇ ਸ਼ਾਹ ਨਹੀਂ ਆਏ, ਚਲੋ ਲੈ ਆਨੇ ਖਾਣ ਵਾਸਤੇ। ਬਰਗਰ ਤੇ ਗਏ ਆਪਣੇ ਖਾਣ। ਚੱਲੀਏ? ਹਾਂ, ਮੈਨੂੰ ਵੈਸੇ ਇਹ ਹੋਣ ਡਿਆ ਕਿ ਛੇਤੀ ਛੇਤੀ ਘਰੇ ਚੱਲੀਏ।
ਹਾਂ, ਕਿ ਸਵੇਰ ਦੀ ਘਰੋਂ ਨਿਕਲੀ, ਹੁਣ ਜਾਣਾ ਹੀ ਆ ਘਰ।
ਆਪੇ ਤਾਂ ਕਿਹਾ ਬਰਗਰ ਖਾਣੇ ਨਾਲੇ ਖਾਂਦੇ ਆ। ਮੈਂ ਕਿਹਾ ਚੱਲ ਫਿਰ ਟਾਈਮ ਤੇ ਲੱਗਣਾ ਹੀ। ਲੈ ਵੀ ਇੱਧਰ ਵੇਖ ਤੇ ਸਹੀ, ਮੰਮੀ ਹੁਣੇ ਆਈ ਤੇ ਮੰਮੀ ਨਾਲ ਲੜਨ ਲੱਗ ਪਈ ਉਹ ਕਿ ਹਾਂ ਤੁਸੀਂ ਤੇ ਸਬਰ ਹੀ ਨਹੀਂ ਕਰਦੇ ਤੇ ਆ ਹੀ ਜਾਨੀ ਆ। ਟਾਈਮ ਵੀ ਅੱਜ ਵੈਸੇ ਕਿੰਨਾ ਹੋ ਗਿਆ ਨਾ ਉੱਥੇ ਯਾਰ, ਕੱਪੜੇ ਸੰਭਾਲਣ ਡੇ ਤਾਂ ਕਰਕੇ।
ਕਿੰਨਾ ਖਲਾਰਖਾਨਾ ਉੱਥੇ ਪਿਆ ਸੀ, ਸਾਂਭ ਕੇ ਆਉਣਾ ਸੀ।
ਤੁਹਾਡਾ ਭਲਾ ਹੋ ਜੇ ਓਏ। ਤੇ ਮੰਮੀ ਤਪੀ। ਲਿਆ ਮੁੰਡਿਓ, ਬਰਗਰ ਤੇ ਛਕੋ। ਮੰਮੀ ਲਿਆਈ ਪਲੇਟਾਂ ਯਾਰ। ਲੈ ਵੇਖ ਤੇ ਸਹੀ, ਦੁੱਧ ਲੈਣ ਚੱਲੇ ਆ ਤੇ ਤਿੰਨੇ ਹੀ ਜਾਣੇ ਚੱਲੇ, ਤਿੰਨੇ ਨਹੀਂ ਚੌਵੇਂ ਜਾਣੇ। ਇੱਥੋਂ ਤੁਰ ਕੇ ਲਿਆਉਣਾ ਪੈਣਾ ਦੁੱਧ, ਲਾਗੇ ਹੀ ਆ ਇੱਥੋਂ। ਤੇ ਫਿਰ ਮੈਂ ਕਿਹਾ ਆ ਜਾਓ ਤੁਸੀਂ, ਕੀ ਆ ਨਾ ਰਜਾਈ 'ਚ ਬੈਠੇ ਜੇ, ਆ ਜਾਓ ਬਾਹਰ ਘੁੰਮ ਫਿਰ ਕੇ ਆਈਏ, ਨਾਲੇ ਸੈਰ ਸੂਰ ਜਿਹੀ ਹੋ ਜਾਂਦੀ ਆ।
ਅੱਜ ਮਨਜੋਤ ਨਾ, ਮਨਜੋਤ ਮੰਮਾ ਵੱਡੇ ਗੁੱਡੇ ਲੈ ਕੇ ਆ ਬੜੇ ਕੇ।
ਕਿੱਥੋਂ? ਕਿੰਨੇ?
ਮਨਜੋਤ ਨੇ ਲਿਆਂਦੇ ਆ, ਮਨਜੋਤ ਨੇ ਘਰੇ। ਮੈਂ ਗੱਟੂ ਲੈਣ ਗਿਆ ਸੀ ਨਾ ਉਹਦੇ ਕੋਲ, ਤੇ ਰਾਹ 'ਚ ਹੀ ਮਿਲ ਪਿਆ।
ਕਦੋਂ ਕੁ? ਕਦੋਂ ਕੁ?
ਹੁਣ ਹੀ 4-5 ਵਜੇ ਦੀ ਗੱਲ।
ਅੱਛਾ।
ਤੇ ਰਾਹ 'ਚ ਹੀ ਮਿਲ ਪਿਆ। ਮੈਂ ਮਨਜੋਤ, ਮੈਂ ਤੇ ਘਰ ਚੱਲਾਂ ਗੱਟੂ ਲੈਣ, ਤੇ ਕਹਿੰਦਾ ਗੱਟੂ ਤੇ ਚੱਲ ਮੁੱਕ ਗਿਆ ਵਾ। ਮਾਮਾ ਗੁੱਡੇ ਤੇ ਏਡੇ ਟਾਪ ਦੇ ਗੁੱਡੇ ਲੈ ਕੇ ਆਇਆ ਨਾ।
ਮਨਜੋਤ, ਮਨਜੋਤ?
ਆਹੋ। ਆਹੋ। ਪਤਾ ਨਹੀਂ ਹੁਣ ਉਹਦੇ ਹੀ ਓ ਕਿ ਯਾਰ ਦੋਸਤ ਦੇ ਹੀ ਓ।
ਨਹੀਂ ਨਹੀਂ, ਉਹਦੇ ਹੀ, ਉਹਦੇ ਹੀ ਆ।
ਆਂਦਾ ਮੇਰੇ ਘਰੇ ਰੱਖ ਲਓ ਜਾਂ ਕਿੱਦਾਂ ਵੀ ਆ। ਅੱਛਾ। ਤੇ ਮੈਨੂੰ ਆਂਦਾ ਆ ਚਲੀਏ ਘਰ, ਮੈਂ ਨਹੀਂ, ਮੈਂ ਵਾਪਸ ਜਾਵਾਂ ਫਿਰ।
ਅੱਛਾ, ਲੈ ਵੀ ਜਾਣ ਡੇ ਆਪਾਂ। ਓਏ ਅਸੀਂ ਕਿੱਦਾਂ ਭੂਆ ਭਣੇਵਾਂ ਨਾ, ਭੂਆ ਭਣੇਵਾਂ। ਅੰਮੀ ਭਣੇਵਾਂ ਲੱਗਦਾ ਕਿ ਕੀ? ਭਤੀਜਾ, ਭੂਆ ਭਤੀਜਾ। ਅੱਜ ਬੜੇ ਦਿਨਾਂ ਬਾਅਦ ਆਇਆ ਗੋਰਾ ਵੀ। ਲੈ ਮੰਮੀ ਤੇ ਲੱਗੇ ਹੋਣਾ ਕੀ ਰੋਟੀਆਂ ਲਾਉਣ?
ਤੇ ਹੋਰ ਕੀ ਹੈ ਮੈਂ।
ਮੰਮੀ ਫੁਲਕੇ ਲੱਗੇ ਲਾਉਣ।
ਲੈ ਬਈ, ਤੇ ਦੁੱਧ ਵੀ ਕਰ ਲਿਆ ਵਾ, ਦੁੱਧ ਵੀ ਲੈ ਆਂਦਾ ਸੀ। ਦੁੱਧ ਵੀ ਗਰਮ ਕਰ ਲਾਂ ਨਾਲੇ ਰੋਟੀ ਖਾਈਏ ਯਾਰ। ਤੇ ਕਿੰਨੇ ਚਿਰਾਂ ਬਾਅਦ ਭਤੀਜਾ ਆਇਆ ਵਾ।
ਦੁੱਧ ਲਵਾ ਲਈਏ।
ਹੈਂ?
ਗੁੱਜਰਾਂ ਕੋਲ ਦੁੱਧ ਲਵਾ ਲਈਏ।
ਕੋਈ ਨਹੀਂ, ਗੁੱਜਰਾਂ ਕੋਲ ਲਵਾ ਲੈਣੇ ਦੁੱਧ।
ਦੁਕਾਨ ਤੇ ਆਈਆਂ ਸੀ।
ਅੱਛਾ।
ਮੈਂ ਤੁਹਾਨੂੰ ਬਾਈਕ ਲਾਉਂਦਿਆਂ ਵੇਖਿਆ, ਮੈਂ ਕਿਹਾ ਯਾਰ ਤੁਸੀਂ ਕਿੱਥੇ ਰਹਿੰਦੀਆਂ? ਕਹਿੰਦੀ ਕੋਟ।
ਹਾਂ, ਕਿੱਦਾਂ ਫਿਰ?
ਵਧੀਆ।
ਭੁੱਖ ਲੱਗੀ ਕਿ ਨਹੀਂ?
ਨਹੀਂ, ਅਜੇ ਨਹੀਂ ਲੱਗੀ।
ਨਹੀਂ ਲੱਗੀ। ਰੋਟੀ ਬਣਾਈ ਹੈ ਯਾਰ, ਭੁੱਖ ਲੱਗੀ ਮੈਨੂੰ ਵੀ ਆ ਬਹੁਤ ਜ਼ਿਆਦਾ।
ਤੁਹਾਨੂੰ ਉੱਥੇ ਕਹਿਣ ਡਈ ਆ, ਕੰਮ ਮੁਕਾਓ ਇਹਦਾ।
ਵੇਖ ਤੇ ਸਹੀ। ਆਹੋ, ਬਾਲ ਦੋਗੇ ਐਵੇਂ ਕੰਮ ਮੁੱਕੇ ਦਾ ਸੋ।
ਨਹੀਂ ਤੇ ਮੇਰੇ ਜਿਹੜੇ ਫੈਨ ਨਹੀਂ ਉਹ ਵਾਲੇ ਜਿਹੜੇ Jassi ਜੇ ਸਬਸਕ੍ਰਾਈਬਰ ਉਹਨਾਂ ਚੁੱਕ ਕੇ ਲੈ ਜਾਣੀਆਂ ਈ।
ਹਾਂ, ਚੱਲ ਕੋਈ ਨਹੀਂ। ਤੇ ਹੋਰ ਵੀ ਹੈਗੀਆਂ ਬਾਹਰ ਕਿ ਨਹੀਂ?
ਨਹੀਂ, ਨਹੀਂ, ਹੋਰ ਨਹੀਂ ਹੈਗੀਆਂ।
ਲੈ ਵੀ ਅੱਗੇ ਉਹ ਪਹਿਲਾਂ ਯਾਰ ਡੱਕ ਜੇ ਤੇ ਖਤਮ ਹੋ ਗਏ ਉਹ ਸਾਰੇ, ਤੇ ਮੈਂ ਕਿਹਾ ਚੱਲ ਆਹ ਪਈਆਂ ਸੀ, ਇਹ ਬਾਲ ਦਈਏ।
ਇੱਕ ਹੈਗਾ
ਇੱਧਰ ਬੁਆ ਗੁੱਡੀ ਲੈ।
ਲੈ ਮੈਂ ਤੇ ਗੋਰਾ ਡੇ ਬਾਲਣ ਅੱਗ, ਪਰ ਬਣਾ ਹੀ ਦਿੱਤੀ ਗੋਰੇ ਨੇ ਗੱਲ ਤੇ। ਆਦੇ ਸ਼ੌਂਕਾਂ ਜੀਆਂ ਗੁਰੂਆ, ਅੱਗ ਸੇਕੀ, ਠੰਡ ਬੜੀ ਆ। ਹਾਂ, ਆ ਜਾ, ਆ ਜਾ, ਤੂੰ ਵੀ ਅੱਗ ਬਾਲੀ ਆ ਕੇ।
ਅੱਗ ਨਹੀਂ ਬਾਲੀ।
ਲੈ ਮੰਮੀ ਨੇ ਤੇ ਜੋ ਲੀਰ ਪਰਾਂਦਾ ਵਾ ਡਾਈ ਜਾਣ ਡਈ ਉਹਦੇ ਅੱਗ 'ਚ।
ਪਾਣੀ ਬਾਲਿਆ ਵਾ।
ਖਲਾਰਾ ਮੁੱਕ ਜੇ, ਜੋ ਲਫਾਫੇ ਲਫੂਫੇ ਮੈਂ ਸਭ ਡਾਹ ਦਾਂ ਵਿੱਚ।
ਸਹੀ ਗੱਲ ਆ।
ਬੁਆ।
ਆ ਇੱਕ ਇੱਕ ਡੱਕ ਲਾ ਲਓ।
ਇੱਕ ਡੱਕ ਹੈਗਾ ਇਹ ਲਾ ਲਾ।
ਹੌਲੀ ਕਰਕੇ ਲਾ।
ਹਾਂ, ਆ ਜਾ, ਆ ਜਾ, ਆ ਜਾ ਮੁੰਡਿਆ। ਵੇਖ ਨਾਲ ਹੀ ਖੁਸ਼ ਹੋ ਗਿਆ ਈ।
ਆਹਾ, ਆਹ ਤੇ
ਫੱਟੀਆਂ ਲੈ ਆਓ, ਉੱਥੋਂ ਪਈਆਂ।
ਫੱਟੀਆਂ ਵੀ ਫੱਟੀਆਂ ਲੈ ਆਓ ਯਾਰ। ਲੈ ਵੀ ਮੁੰਡੇ ਕਹਿਣ ਡਏ ਆ ਕਿ ਮੂੰਗਫਲੀ ਖਾਣੀ, ਮੈਂ ਕਿਹਾ ਮੇਰੇ ਨਾਲ ਤਿੰਨਾਂ ਜਾਣਿਆਂ ਨੇ ਜਾਣਾ ਜੇ, ਫਿਰ ਮਜ਼ਾ ਆਉਂਦਾ ਵਾ, ਫਿਰ ਗੱਲਾਂ ਬਾਤਾਂ ਮਾਰਦੇ ਵਾ, ਟਾਈਮ ਪਾਸ ਹੋ ਜਾਂਦਾ ਨਾ। ਅਮੀ ਲਿਆ, ਲੈ ਕੇ ਗਏ ਯਾਰ ਮੂੰਗਫਲੀ, ਤਿੰਨਾਂ ਜਾਣਿਆਂ ਨੇ ਜਾਣਾ ਜੇ। ਮੋਟਰਸਾਈਕਲ ਮੈਂ ਚਲਾ ਲੂੰਗਾ ਯਾਰ।
ਭਰਾ, ਠੰਡ ਬੜੀ ਆ।
ਠੰਡ ਕੋਈ ਨਹੀਂ, ਤੂੰ ਮਗਰ ਬਹਿ ਜੀਂ ਯਾਰ। ਗੋਰੇ ਨੂੰ ਵਿਚਕਾਰ ਬਹਾ ਲਾਂਗੇ ਯਾਰ।
ਗੋਰੇ ਨੂੰ ਲਾਇਆ, ਮੈਂ ਨਹੀਂ ਜਾਣਾ।
ਨਹੀਂ, ਨਾਲ ਚੱਲ, ਤੈਨੂੰ ਮੈਂ ਖੜਨਾ ਖੜਨਾ, ਵੇਖੀਂ ਆਈਂ।
ਨਹੀਂ।
ਲੈ ਵੀ ਮੂੰਗਫਲੀ ਲੈ ਕੇ ਤੇ ਹੁਣੇ ਆਏ, ਇਹਦੇ ਕੋਲ ਲਿਫਾਫਾ ਨਹੀਂ ਖੁੱਲਣ ਡਿਆ ਤੇ।
ਕਿਉਂ ਨਹੀਂ ਖੁੱਲਣ ਡਿਆ? ਖੋਲਤਾ ਵਾ।
ਠੰਡ ਬੜੀ, ਇਹਨੂੰ ਫਿਰ ਗਿਆ ਨਹੀਂ, ਮੈਂ ਤੇ ਵਿਸ਼ਾਲ ਗਏ ਫਿਰ। ਹੁਣ ਅੱਗ ਬਾਲੀ, ਠੰਡ ਬਹੁਤ ਜ਼ਿਆਦੀ ਆ। ਲਿਆ ਦੇ, ਲਿਆ ਦੇ ਕੇ। ਮੰਮੀ ਆ ਜਾ, ਆ ਜਾ, ਠੰਡ ਬਹੁਤ ਜ਼ਿਆਦੀ ਆ। ਆ ਜਾ ਓਏ। ਠੰਡ ਬੜੀ ਆ। ਆ ਸ਼ੌਂਕਾਂ ਜੀਆਂ ਭਰਾਵਾ ਬਾਲ ਦੀਆਂ ਪਈਆਂ ਜਿਹੜੀਆਂ ਹੈਗੀਆਂ ਬਾਹਰਲੀਆਂ। ਸੀਤ ਬਹੁਤ ਜ਼ਿਆਦੀ, ਧੁੰਦ ਨਹੀਂ ਹੁਣ ਪੈਣ ਡਈ, ਸੀਤ ਬਹੁਤ ਜ਼ਿਆਦੀ ਆ। ਲੈ ਵੀ ਅੱਗ ਬੱਲੀ ਤੇ ਨਾਲ ਹੀ ਮੰਮੀ ਨੇ ਆਟਾ ਲਿਆ ਤੇ ਕਹਿੰਦੀ ਮੈਂ ਤੇ ਅੱਗ ਅੱਗੇ ਲੱਗੀ ਆਂ ਭਰਾਵਾ।
ਭਾਂਡੇ ਸਾਫ਼ ਕੀਤੇ ਨਾ, ਹੱਥ ਬਹੁਤ ਠਰ ਗਏ Jassi.
ਅੱਗ ਸੇਕ ਲੈ ਨਾਲ, ਚੱਲ ਕੋਈ ਨੀ, ਦੂਰ ਰੱਖੀਂ ਨਾ ਵਿੱਚ ਇਹ ਆਪਣਾ ਆ ਜੇ ਚਵਾਤੀ ਜੀ ਇੱਕ ਅੱਧੀ ਆਟੇ ਦੇ।
ਮਾੜਾ ਸਗੋਂ ਲੂਣ ਵਾਲਾ ਹੋ ਜੂ।
ਕਹਿੰਦਾ ਮਾੜਾ ਸਗੋਂ ਲੂਣ ਵਾਲਾ ਹੋ ਜੂ ਆਟਾ। ਲੈ ਵੀ ਇਧਰ ਪਾਪਾ ਹੋਣੀ ਖਾਣ ਡੇ ਰੋਟੀ ਨਾਲ ਭਰਾਵਾ ਮੂਵੀਆਂ ਲਾਈਆਂ, ਵੇਖ ਤੇ ਸਹੀ, ਪੁਰਾਣੀ ਮੂਵੀ ਲਾਈ ਆ। ਇਹ ਵਾਹਵਾ ਵਧੀਆ।
ਨਾਲ ਚੱਲਣ ਡਈ ਰੋਟੀ, ਮਜ਼ਾ ਹੀ ਆਉਂਦਾ ਨਾਲ ਜਦੋਂ ਰੋਟੀ ਦੇ ਨਾਲ ਟੀਵੀ ਚੱਲਦਾ ਹੋਵੇ, ਮਜ਼ਾ ਹੀ ਵੱਖਰਾ ਵਾ। ਲੈ ਵੀ ਅੱਗੇ ਤੇ ਕੱਲੇ ਪਾਪਾ ਹੀ ਡੇ ਮੂਵੀ ਵੇਖਣ ਤੇ ਹੁਣ ਨਾਲ ਮੁੰਡੇ ਵੀ ਰਲ ਗਏ, ਉਹ ਵੀ ਡੇ ਮੂਵੀ ਵੇਖਣ ਨਾਲ। ਮਜ਼ਾ ਆਉਂਦਾ ਨਾ ਮੂਵੀ ਵੇਖਣ ਦਾ। ਲੈ ਵੀ ਇੱਧਰ ਮੰਮੀ ਨੇ ਚਾਹ ਵੀ ਬਣਾ ਤੀ ਓ, ਤੇ ਚਾਹ ਛਕੀਏ ਯਾਰ। ਸਾਡੀ ਤੇ ਆਦਤ ਗੁਰੂ ਰਾਤ ਨੂੰ ਚਾਹ ਪੀ ਕੇ ਸੌਣਾ ਵਾ, ਕਿਉਂਕਿ ਚਾਹ ਫਿਰ ਰਾਤ ਨੂੰ ਪੀ ਲਈ ਨਾ, ਫਿਰ ਰੋਟੀ ਤੇ ਥੋੜ੍ਹਾ ਜਿਹਾ ਹਜ਼ਮ ਜਿਹੀ ਹੋ ਜਾਂਦੀ ਆ, ਪਚ ਜਿਹੀ ਜਾਂਦੀ, ਵਧੀਆ ਲੱਗਦੀ ਥੋੜ੍ਹਾ ਜਿਹਾ। ਰਾਤ ਨੂੰ ਮਜ਼ਾ ਆਉਂਦਾ ਨਾਲੇ ਚਾਹ ਪੀਣ ਦਾ। ਤੇ ਠੰਡ ਵੀ ਬਹੁਤ ਜ਼ਿਆਦਾ ਹੈ ਨਾ, ਲਾਗੇ ਹੀਟਰ ਤੇ ਆ 24 ਘੰਟੇ ਚੱਲਦਾ ਹੀ ਰਹਿੰਦਾ ਤੇ ਠੰਡ ਤੋਂ ਬਚਾਅ ਦਾ ਹੋਰ ਇਹੀ ਤਰੀਕਾ, ਹੋਰ ਕੋਈ ਨਹੀਂ ਹੈਗਾ। ਤੇ ਮੰਮੀ ਤੇ ਸਾਡੀ ਜ਼ਿਆਦਾ ਸ਼ੌਕੀਨ ਆ ਨਾ ਕੁਝ ਚਾਹ ਦੀ, ਤੇ ਅਸੀਂ ਤਾਂ ਚਲੋ ਕਦੀ ਕਦੀ ਹੈ ਨਾ, ਦਿਹਾੜੀ ਦੇ ਵਿੱਚ ਮਸਾਂ ਹੀ ਦੋ ਕੁ ਵਾਰੀ ਚਾਹ ਪੀਂਦੇ ਬਸ। ਵੀ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਚਾਹ ਪੀ ਲੈਂਦੀ ਹੋਣੀ ਦਿਹਾੜੀ 'ਚ। ਲੈ, ਵੇਖ ਤੇ ਸਹੀ, ਮੂਵੀ ਵੇਖ ਕੇ ਹੱਸਣ ਹੀ ਬੜਾ ਡੇ ਤਿੰਨੇ ਜਣੇ। ਕੋਈ ਵਾਹਵਾ ਚੰਗੀ ਕਾਮੇਡੀ ਲਾਈ, ਸੰਨੀ ਦਿਓਲ ਲਾਇਆ ਜੀ। ਹੱਸੀ ਜਾਂਦੇ, ਹੱਸੀ ਜਾਂਦੇ। ਇਹਨਾਂ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਜੁੜੇ ਰਹੋ ਇਦਾਂ ਵਲੋਗਾਂ ਦੇ ਨਾਲ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।